ਉਹ ਐਡਾ ਵੱਡਾ ਸਟੈਪ ਲਿੱਤਾ ਤੁਸੀਂ, ਉਹ ਵੀ ਇਸ ਟਾਈਮ ਦੇ ਉੱਤੇ?
ਮਹਾਰਾਣੀ ਸਾਹਿਬ ਦਾ ਜਿਹੜਾ ਉਹ ਇੱਕ ਮੇਰੇ ਨਾਲ ਬਿਹੇਵੀਅਰ ਸੀਗਾ ਜੀ, ਉਹ ਮੈਨੂੰ ਕੋਈ ਬਹੁਤ ਨਾਰਮਲ ਨਹੀਂ ਸੀ ਲੱਗਦਾ। ਮੈਂ ਅੱਜ ਭਾਜਪਾ ਦੀ ਮੀਟਿੰਗ ਅਟੈਂਡ ਕਰ ਰਿਹਾ ਤੇ ਸ਼ਾਮ ਨੂੰ ਕਿਤੇ ਹੋਰ ਚਲਾ ਗਿਆ। ਮੈਂ 6 ਮਹੀਨੇ ਤੋਂ ਇਹਨਾਂ ਦੀ ਮੀਟਿੰਗ ਨਹੀਂ ਸੀ ਅਟੈਂਡ ਕਰ ਰਿਹਾ। ਕੀ ਆਮ ਆਦਮੀ ਪਾਰਟੀ ਦਾ ਮੇਰੇ ਤੇ ਕੋਈ ਅਹਿਸਾਨ? ਉਹ ਆਮ ਆਦਮੀ ਪਾਰਟੀ ਜਿਹਦੇ ਕਰਕੇ ਮੇਰੇ ਉੱਤੇ 5-6 FIRs ਪਈਆਂ। ਤਾਂ ਕਿਸੇ ਦੇ ਘਰੇ ਕੈਂਪੇਨ ਕਰ ਰਿਹਾ ਸੀ, ਫੋਨ ਬੰਦ ਸੀ। ਜਦੋਂ ਫੋਨ ਆ ਕੇ ਖੋਲ੍ਹਿਆ, ਮੀਡੀਆ ਵਾਲਿਆਂ ਦਾ ਫੋਨ ਆਇਆ ਕਿ ਤੁਹਾਡੇ ਤੇ ਪਰਚਾ ਹੋਣਾ। ਤੇ ਜੇ ਆਪਾਂ ਹੋਰ ਨਹਿਰੀ ਪਾਣੀ ਨਹੀਂ ਯੂਜ਼ ਕਰਦੇ ਜਾਂ ਆਪਾਂ ਖੇਤਾਂ ਦੇ ਵਿੱਚ ਇਸੇ ਤਰੀਕੇ ਨਾਲ ਬੋਰਾਂ ਨਾਲ ਪਾਣੀ ਖਿੱਚਾਂਗੇ, ਤਾਂ 10 ਕੁ ਸਾਲ ਦੇ ਵਿੱਚ ਇਹ ਧਰਤੀ ਬੰਜਰ ਹੋ ਜਾਣੀ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਸਿਆਸਤ ਦੀ ਕਰੀਏ ਤਾਂ ਸਿਆਸਤ ਦੇ ਵਿੱਚ ਉਲਟ ਫੇਰ ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਔਰ ਬੜਾ ਤਾਬੜਤੋੜ ਉਲਟ ਫੇਰ ਜਿਹੜਾ ਦੇਖਣ ਨੂੰ ਮਿਲ ਰਿਹਾ। ਹੁਣੇ ਹੁਣੇ ਗੱਲ ਕਰ ਲਈਏ ਕਿ ਭਾਰਤੀ ਜਨਤਾ ਪਾਰਟੀ ਨੂੰ ਬੀਤੇ ਦਿਨੀ ਇੱਕ ਵੱਡਾ ਝਟਕਾ ਲੱਗਿਆ। ਪ੍ਰੋਫੈਸਰ ਸੁਮੇਰ ਸੀੜਾ ਭਾਜਪਾ ਨੂੰ ਛੱਡ ਕੇ ShiromaniAkaliDal ਦੇ ਵਿੱਚ ਸ਼ਾਮਲ ਹੋ ਗਏ। ਗੱਲਬਾਤ ਕਰਦੇ ਹਾਂ ਵੀ ਕੀ ਕਾਰਨ ਰਿਹਾ ਉਹਨਾਂ ਦਾ ਐਡਾ ਵੱਡਾ ਸਟੈਪ ਚੱਕਣ ਦਾ ਤੇ ਕਿਉਂ, ਕਿਉਂਕਿ ਉਹ ਵਰਕਰ ਦੇ ਤਰ੍ਹਾਂ ਕੰਮ ਕਰਦੇ ਆ, ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਰਹੇ, ਗਰਾਊਂਡ ਨਾਲ ਜੁੜੇ ਰਹੇ। ਵੱਡਾ ਝਟਕਾ ਇਸ ਲਈ ਕਿਉਂਕਿ ਉਹਨਾਂ ਦੇ ਨਾਲ ਲੋਕ ਦਿਲੋਂ ਜੁੜੇ ਹੋਏ ਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਇਸ ਵਕਤ ਮੌਜੂਦ ਨੇ ਪ੍ਰੋਫੈਸਰ ਸੁਮੇਰ ਸੀੜਾ। ਸਰ, ਬਹੁਤ ਬਹੁਤ ਸਵਾਗਤ ਹੈ।
ਸਵਾਗਤ ਜੀ ਤੁਹਾਡਾ ਵੀ, ਧੰਨਵਾਦ ਜੀ, ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ ਜੀ।
ਮੇਰਾ ਸਵਾਲ ਤੁਸੀਂ ਸੁਣਿਆ ਹੀ ਕਿ ਕਿਉਂ ਐਡਾ ਵੱਡਾ ਸਟੈਪ ਲਿੱਤਾ ਤੁਸੀਂ, ਉਹ ਵੀ ਇਸ ਟਾਈਮ ਦੇ ਉੱਤੇ?
ਇਹਦੇ 'ਚ ਇੱਕ ਰੀਜ਼ਨ ਨਹੀਂ ਸੀ ਜੀ, ਦੋ ਤਿੰਨ ਰੀਜ਼ਨ ਇਕੱਠੇ ਹੋ ਗਏ ਸੀਗੇ। ਪਹਿਲਾਂ ਤਾਂ ਮੈਂ ਇਹ ਦੱਸਦਾ ਜੀ, ਮੈਂ ਕੋਈ ਇਹ ਨਹੀਂ ਹਾਂ ਜੀ ਕਿ ਮੈਂ ਅੱਜ ਭਾਜਪਾ ਦੀ ਮੀਟਿੰਗ ਅਟੈਂਡ ਕਰ ਰਿਹਾ ਤੇ ਸ਼ਾਮ ਨੂੰ ਕਿਤੇ ਹੋਰ ਚਲਾ ਗਿਆ। ਮੈਂ 6 ਮਹੀਨੇ ਤੋਂ ਇਹਨਾਂ ਦੀ ਮੀਟਿੰਗ ਨਹੀਂ ਸੀ ਅਟੈਂਡ ਕਰ ਰਿਹਾ।
ਜੀ।
ਹਾਂ, ਇਹ ਮੈਨੂੰ ਬੁਲਾਉਂਦੇ ਜ਼ਰੂਰ ਸੀਗੇ ਜੀ, ਪਰ ਮੈਂ 6 ਮਹੀਨੇ ਤੋਂ almost maybe more than that ਮੈਂ ਕੋਈ ਵੀ ਇਹਨਾਂ ਦੀ ਮੀਟਿੰਗ ਅਟੈਂਡ ਨਹੀਂ ਕੀਤੀ ਜੀ। ਮੈਂ ਮੋਤੀ ਬਾਗ ਪੈਲੇਸ ਨਹੀਂ ਗਿਆ, ਨਾ ਮੈਂ ਇਹਨਾਂ ਨੂੰ ਮਿਲਿਆ। ਤੇ ਮੈਂ ਆਪਣਾ ਜਿਹੜਾ ਉਹ ਜ਼ਾਹਿਰ ਕੀਤਾ ਇਹਨਾਂ ਨੂੰ ਬਹੁਤ ਲੰਬੇ ਟਾਈਮ ਵਾਸਤੇ ਕਿ ਦੇਖੋ, ਮੈਂ ਤੁਹਾਡੇ ਨਾਲ ਮਿਲ ਕੇ ਨਹੀਂ ਚੱਲ ਸਕਦਾ। ਉਹਦੇ ਕਈ ਰੀਜ਼ਨ ਸੀਗੇ। ਉਹਦਾ ਰੀਜ਼ਨ ਇੱਕ ਤਾਂ ਸਭ ਤੋਂ ਵੱਡਾ ਰੀਜ਼ਨ ਸੀ ਕਿ ਦੇਖੋ, ਮੈਂ ਬਹੁਤ ਲੰਬਾ ਟਾਈਮ ਇਹਨਾਂ ਦੇ ਅਗੇਂਸਟ ਕੰਮ ਕੀਤਾ ਆਮ ਆਦਮੀ ਪਾਰਟੀ 'ਚ ਰਹਿ ਕੇ, ਤਾਂ ਜਿੰਨੀ ਮੂਵਮੈਂਟ ਪਟਿਆਲੇ ਸ਼ਹਿਰ ਤੋਂ ਬਣਾਈ ਸੀ, ਉਹ ਮੇਰਾ ਬਹੁਤ ਵੱਡਾ ਯੋਗਦਾਨ ਸੀ।
ਜੀ।
ਮੈਂ ਨਹੀਂ ਕਹੂੰ ਇਕੱਲਾ ਮੈਂ ਸੀ, ਮੇਰੀ ਟੀਮ ਸੀ, ਪਰ ਮੇਰਾ ਬਹੁਤ ਵੱਡਾ, ਤੇ ਉਹ ਚੀਜ਼ ਆ ਜਿਹੜੀ ਇਹਨਾਂ ਤੋਂ ਭੁੱਲੀ ਨਹੀਂ ਸੀ ਜਾ ਰਹੀ। ਤਾਂ ਮਹਾਰਾਣੀ ਸਾਹਿਬ ਦਾ ਜਿਹੜਾ ਉਹ ਇੱਕ ਮੇਰੇ ਨਾਲ ਬਿਹੇਵੀਅਰ ਸੀਗਾ ਜੀ, ਉਹ ਮੈਨੂੰ ਕੋਈ ਬਹੁਤ ਨਾਰਮਲ ਨਹੀਂ ਸੀ ਲੱਗਦਾ।
ਅੱਛਾ।
ਤੇ ਸੈਕੰਡ ਜਿਹੜੀ ਚੀਜ਼ ਸੀਗੀ ਜੀ ਕਿ ਜਿਹੜਾ ਰੀਸੈਂਟ ਕਿਸਾਨ ਅੰਦੋਲਨ ਹੋਇਆ, ਕਿਸਾਨ ਅੰਦੋਲਨ ਦੇ ਵਿੱਚ ਦੇਖੋ, ਇੱਕ ਤਾਂ ਮੈਂ ਉੱਥੇ ਗਿਆ, ਮੈਂ ਉੱਥੇ ਦਵਾਈਆਂ ਦਾ ਲੰਗਰ ਵੀ ਲਾਇਆ, ਮੈਨੂੰ ਉਹਨਾਂ ਨੇ ਬਹੁਤ ਮਾਣ ਵੀ ਦਿੱਤਾ। ਉਹਨਾਂ ਨੇ ਕਿਹਾ, ਕਹਿੰਦੇ ਯਾਰ ਤੁਸੀਂ ਭਾਜਪਾ ਦੇ ਵਿੱਚੋਂ? ਮੈਂ ਕਿਹਾ ਹਾਂਜੀ। ਤੇ ਮੈਂ ਕਿਹਾ ਜੀ ਮੈਂ ਸਟੇਟ ਐਗਜ਼ੀਕਿਊਟਿਵ ਮੈਂਬਰ ਹਾਂ। ਕਹਿੰਦੇ ਫਿਰ ਤੁਸੀਂ ਮਤਲਬ ਇੱਥੇ ਕਿਵੇਂ? ਮੈਂ ਕਿਹਾ ਜੀ ਮੈਂ ਦੇਖੋ, ਮੈਂ ਸਿੱਧੀ ਗੱਲ ਹੈ, ਮੇਰਾ ਮਨ ਕੀਤਾ ਮੈਂ ਆ ਗਿਆ। ਕਹਿੰਦੇ ਤੁਹਾਨੂੰ ਕੱਢ ਦੇਣਗੇ। ਮੈਂ ਕਿਹਾ ਕੱਲ੍ਹ ਕੱਢ ਦੇ, ਅੱਜ ਕੱਢ ਦੇਣ, ਪਰ ਮੈਂ ਤੁਹਾਨੂੰ ਨਹੀਂ ਛੱਡ ਸਕਦਾ। ਮੈਂ ਆਪ ਇੱਕ ਕਿਸਾਨ ਹਾਂ ਜੀ। ਸੈਕੰਡ, ਜਦੋਂ ਉਹਨਾਂ ਸਾਹਮਣੇ ਮੈਂ ਦੇਖਿਆ ਕਿ ਜੋ ਆਰਮੀ ਖੜੀ ਹੈ ਜਾਂ ਉਹ ਪਰਲੇ ਪਾਸੇ ਜਿਹੜਾ ਸ਼ੰਭੂ ਬਾਰਡਰ ਦੇ ਦੂਜੇ ਪਾਸੇ, ਤਾਂ ਉਹ ਐਂ ਲੱਗ ਰਿਹਾ ਸੀ ਜਿਵੇਂ ਇੰਟਰਨੈਸ਼ਨਲ ਬਾਰਡਰ ਤੇ ਖੜੇ ਆ ਜੀ। ਉਹ ਜਿਹੜਾ ਧੂੰਆਂ ਸੀ ਉਹਦਾ, ਜਦੋਂ ਕਿ ਉਸ ਦਿਨ ਕੋਈ ਵੀ ਅੱਥਰੂ ਗੈਸ ਦਾ ਬੰਬ ਨਹੀਂ ਚੱਲਿਆ, ਬਟ ਉਹਦਾ ਧੂੰਆਂ ਹਜੇ ਵੀ ਹਵਾ 'ਚ ਸੀ ਤੇ ਖੰਘ ਆ ਰਹੀ ਸੀ ਮੈਨੂੰ, ਹੈ ਨਾ? ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਉੱਥੇ ਮੈਂ ਜੋ ਦੇਖਿਆ, ਮੈਨੂੰ ਲੱਗਿਆ ਕਿ ਨਹੀਂ, ਮੈਂ ਜਿਹੜਾ ਪੰਜਾਬ ਹੈ ਅੱਜ ਉਹਦੇ ਹੱਕ ਦੀ ਗੱਲ ਕਰੀਏ, ਅੱਜ ਪਾਣੀ ਬਚਾਉਣ ਦੀ ਗੱਲ ਕਰੀਏ, ਹੈ ਨਾ? ਦੇਖੋ, ਮੈਂ ਬਹੁਤ ਇੱਕ ਐਨਵਾਇਰਮੈਂਟਲਿਸਟ ਜਿਹਾ ਬੰਦਾ ਹੈਗਾ ਤੇ ਜਿਹੜਾ ਅੰਡਰਗਰਾਉਂਡ ਵਾਟਰ ਹੈ ਪੰਜਾਬ ਦਾ, ਉਹ ਬਹੁਤ ਥੱਲੇ ਚਲਿਆ ਗਿਆ ਹੈਗਾ। ਤੇ ਜੇ ਆਪਾਂ ਹੋਰ ਨਹਿਰੀ ਪਾਣੀ ਨਹੀਂ ਯੂਜ਼ ਕਰਦੇ ਜਾਂ ਆਪਾਂ ਖੇਤਾਂ ਦੇ ਵਿੱਚ ਇਸੇ ਤਰੀਕੇ ਨਾਲ ਬੋਰਾਂ ਨਾਲ ਪਾਣੀ ਖਿੱਚਾਂਗੇ, ਤਾਂ 10 ਕੁ ਸਾਲ ਦੇ ਵਿੱਚ ਇਹ ਧਰਤੀ ਬੰਜਰ ਹੋ ਜਾਣੀ ਹੈ। ਉਹਦਾ ਇੱਕੋ ਇਲਾਜ ਹੈ ਕਿ ਜੀਰੀ ਬੰਦ ਕੀਤੀ ਜਾਵੇ, ਹੋਰ ਫਸਲਾਂ ਤੇ ਐਮਐਸਪੀ ਲਏ ਜਾਣ। ਤੇ ਇਹ ਜਿਹੜੀਆਂ ਹੱਕਾਂ ਦੀ ਗੱਲ ਹੈ ਨਾ ਜੀ, ਇਹ ਬੀਜੇਪੀ 'ਚ ਰਹਿ ਕੇ ਨਹੀਂ ਸੀ ਹੋ ਸਕਦੀ। ਤਾਂ ਇਹ ਇੱਕ ਖੇਤਰੀ ਪਾਰਟੀ ਜਿਹੜੀ ਹੈ ਉਹ ਰਿਕੁਆਇਰਡ ਹੈ ਜੀ ਪੰਜਾਬ ਨੂੰ, ਹਰ ਪੰਜਾਬੀ ਦਾ ਫਰਜ਼ ਹੈ। ਦੇਖੋ, ਟਾਈਮ ਨਾਲ ਹਾਲਾਤ ਬਦਲਦੇ ਰਹਿੰਦੇ ਆ। ਜੋ 15 ਸਾਲ ਪਹਿਲਾਂ ਹਾਲਾਤ ਸੀ, ਅੱਜ ਉਹ ਨਹੀਂ ਹੈ। ਜੋ 10 ਸਾਲ ਪਹਿਲਾਂ ਸੀ, ਉਹ ਵੀ ਅੱਜ ਨਹੀਂ ਹੈ, ਹੈ ਨਾ?
ਇਸ ਵਕਤ ਵੱਡੇ ਵੱਡੇ ਲੀਡਰ ਪਾਰਟੀਆਂ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਿਲ ਹੋ ਰਹੇ ਆ, ਤੁਸੀਂ ਭਾਰਤੀ ਜਨਤਾ ਪਾਰਟੀ ਛੱਡ ਕੇ ਆਏ ਹੋ, ਡਰ ਨਹੀਂ ਲੱਗਦਾ ਈਡੀ ਊਡੀ ਤੋਂ?
<laughs> ਮੈਨੂੰ ਈਡੀ ਦਾ ਕਾਹਦਾ ਡਰ ਹੈ ਜੀ? ਮੈਂ ਤਾਂ ਇੱਕ ਸਿੱਧਾ ਜਿਹਾ ਬੰਦਾ ਜੀ, ਹੈ ਨਾ? ਤੇ ਗੱਡੀ ਦੇ ਤੇਲ ਨੂੰ ਛੱਡ ਕੇ ਮੈਨੂੰ ਲੱਗਦਾ 100 ਰੁਪਈਆ ਮੈਂ ਦਿਨ 'ਚ ਖਰਚਦਾ ਨਹੀਂ, ਹੈ ਨਾ? ਤੇ ਮੈਨੂੰ ਅਸੀਂ ਕੋਈ ਸਾਡੇ ਪੁਰਖਾਂ ਦੀ ਜਾਇਦਾਦ ਹੈ ਜੀ, ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਪਾਵਰ ਚ ਆਏ ਹੋਈਏ। ਪਿਛਲੇ 20 ਸਾਲ ਦਾ ਇਤਿਹਾਸ ਦੇਖ ਲਓ ਜੀ ਮੇਰਾ ਪੋਲੀਟੀਕਲ ਜਿੰਨਾ ਵੀ ਹੈ, ਇੱਕ ਦਿਨ 'ਚ ਮੈਂ ਪਾਵਰ 'ਚ ਨਹੀਂ ਸੀ, ਮੈਂ ਤਾਂ ਆਪੋਜੀਸ਼ਨ ਨਾਲ ਹੀ ਰਿਹਾ ਜੀ। ਤਾਂ ਮੈਂ ਨਾ ਕਿਸੇ ਪੋਜੀਸ਼ਨ ਤੇ ਰਿਹਾ ਅੱਜ ਤੱਕ ਕਦੇ ਵੀ ਕੋਈ। ਦੇਖੋ, ਮੈਂ ਕੰਮ, ਇਹ ਸਭ ਤੋਂ ਵੱਡਾ ਜਿਹੜਾ ਕੁਐਸਚਨ ਮੀਡੀਆ ਵਾਲੇ ਪੁੱਛਦੇ ਆ ਕਿ ਤੁਸੀਂ ਪਹਿਲਾਂ ਮਹਾਰਾਜਾ ਪਰਿਵਾਰ ਨਾਲ ਸੀਗੇ, ਫਿਰ ਤੁਸੀਂ ਆਮ ਆਦਮੀ ਪਾਰਟੀ 'ਚ ਆ ਗਏ, ਦੁਬਾਰਾ ਫਿਰ ਤੁਸੀਂ ਮਹਾਰਾਜਾ ਪਰਿਵਾਰ 'ਚ ਚਲੇ ਗਏ, ਹੁਣ ਅੱਜ ਫਿਰ ਉਹਨਾਂ ਨੂੰ ਛੱਡ ਕੇ ਤੁਸੀਂ ਇੱਧਰ ਆ ਗਏ। ਇਹਦੇ ਕੀ ਰੀਜ਼ਨ ਹੈਗੇ ਆ, ਕੀ ਉਹ? ਦੇਖੋ, ਸਭ ਤੋਂ ਵੱਡੀ ਗੱਲ ਹੈ ਜੀ, ਮਹਾਰਾਜਾ ਪਰਿਵਾਰ ਨਾਲ ਮੈਂ ਰਿਹਾ ਜੀ, ਮੈਂ ਇਹਨਾਂ ਦੀ ਸੇਵਾ ਕੀਤੀ ਹੈ। ਮੈਂ ਕੋਈ ਇਹ ਨਹੀਂ ਕਹਿੰਦਾ ਵੀ ਇੱਕ ਟਾਈਮ ਦੀ ਵੈਲਿਊ ਹੈ ਨਾ ਜੀ, ਤਾਂ 10-12 ਸਾਲ ਜ਼ਿੰਦਗੀ ਦੇ ਟਾਈਮ ਜਿਹੜਾ ਹੁੰਦਾ ਪ੍ਰਾਈਮ ਟਾਈਮ ਜ਼ਿੰਦਗੀ ਦਾ, ਉਹ ਮੈਂ ਇਹਨਾਂ ਨੂੰ ਦਿੱਤਾ, ਠੀਕ ਹੈ। ਕਿੰਨੀਆਂ ਹੀ ਗੱਡੀਆਂ ਮੈਂ ਤੁੜਾ ਲਈਆਂ ਇਹਨਾਂ ਦੇ ਪਿੱਛੇ ਫਿਰ ਕੇ, ਕਿੰਨਾ ਕੁ ਪੈਸਾ ਮੈਂ ਲਾਤਾ, ਪਰ ਮੈਂ ਅਖੀਰ ਦੇ ਵਿੱਚ ਮੈਨੂੰ ਇੱਕ ਇੰਨਾ ਕੁ ਅਹਿਸਾਨ ਇਹਨਾਂ ਦਾ ਮੇਰੇ ਤੇ ਦਿਖਾ ਦਿਓ।
ਪਰਚੇ ਤਾਂ ਹੋਏ ਸੀ 7-8।
ਹਾਂ, ਉਹੀ ਅਹਿਸਾਨ ਸੀ ਜੀ ਜਿਹੜੇ ਮੇਰੇ ਤੇ ਪਰਚੇ ਇਹਨਾਂ ਨੇ ਕਰਾਏ, ਉਹ ਵੀ ਇਹਨਾਂ ਨੇ ਕਰਾਏ ਸੀ, ਔਰ ਕਿਵੇਂ ਕਰਾਏ ਸੀ ਉਹ ਸਭ ਨੂੰ ਪਤਾ ਹੈ ਜੀ, ਠੀਕ ਹੈ। ਤਾਂ ਇਹ ਮੇਰੇ ਇਹਨਾਂ ਤੇ ਅਹਿਸਾਨ ਨੇ ਜੀ, ਇਹਨਾਂ ਦਾ ਮੇਰੇ ਤੇ ਕੋਈ ਅਹਿਸਾਨ ਨਹੀਂ। ਮੈਂ ਕੋਈ ਅਹਿਸਾਨ ਲੈ ਕੇ ਨਹੀਂ ਭੱਜਿਆ ਇਹਨਾਂ ਦਾ। ਹੁਣ ਆ ਜਾਈਏ ਆਮ ਆਦਮੀ ਪਾਰਟੀ ਤੇ, ਕੀ ਆਮ ਆਦਮੀ ਪਾਰਟੀ ਦਾ ਮੇਰੇ ਤੇ ਕੋਈ ਅਹਿਸਾਨ ਆ? ਉਹ ਆਮ ਆਦਮੀ ਪਾਰਟੀ ਜਿਹਦੇ ਕਰਕੇ ਮੇਰੇ ਉੱਤੇ 5-6 FIRs ਪਈਆਂ ਜੀ। ਇੱਕ ਵਾਰ FIR ਪੈ ਗਈ ਜੀ ਮੇਰੇ ਤੇ, 420 ਦਾ ਪਰਚਾ ਕੱਟਿਆ ਗਿਆ। ਮੈਂ ਤਾਂ ਕਿਸੇ ਦੇ ਘਰੇ ਕੈਂਪੇਨ ਕਰ ਰਿਹਾ ਸੀ, ਫੋਨ ਬੰਦ ਸੀ। ਜਦੋਂ ਫੋਨ ਆ ਕੇ ਖੋਲ੍ਹਿਆ, ਮੀਡੀਆ ਵਾਲਿਆਂ ਦਾ ਫੋਨ ਆਇਆ ਕਿ ਤੁਹਾਡੇ ਤੇ ਪਰਚਾ ਹੋ ਗਿਆ। ਚਲੋ ਪਤਾ ਕੀਤਾ ਵੀ ਕੀ ਕਰਿਆ ਇਹਨਾਂ ਨੇ, ਕਿਸੇ ਤੋਂ ਲੈ ਕੇ, what you call it, complaint ਲੈ ਕੇ ਕਿਸੇ ਤੋਂ, ਤੇ ਮੇਰੇ ਤੇ ਪਰਚਾ ਕਰਤਾ। ਸਭ ਤੋਂ ਜ਼ਿਆਦਾ ਖੁਸ਼ੀ ਪਤਾ ਕਿਹਨੂੰ ਹੋਈ ਜੀ?
ਜੀ।
ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ। ਉਹ ਕਹਿੰਦੇ ਜੀ ਤੁਹਾਡੇ ਤੇ ਪਰਚਾ ਹੋ ਗਿਆ, ਚਲ ਹੁਣ ਇਹਦੀ ਟਿਕਟ ਨਹੀਂ ਸਾਨੂੰ ਮਿਲੂਗੀ।
ਉਹ ਮੈਨੂੰ ਆਪਣੀ ਪਾਰਟੀ ਨੂੰ ਸਫਾਈ ਦੇਣੀ ਪਈ। ਦੇਖੋ, ਇੱਕ ਉਸ ਪਾਰਟੀ ਜਿਹਦਾ ਪਾਰਟੀ ਦਾ ਝੰਡਾ ਚੱਕਿਆ, ਉਹਦੇ ਕਰਕੇ ਮੇਰੇ ਤੇ FIR ਹੋਈ, ਉਸੇ ਪਾਰਟੀ ਦੇ ਬੰਦਿਆਂ ਨੂੰ ਮੈਂ ਸਫਾਈ ਦਿੰਦਾ ਫਿਰਦਾ ਜੀ। ਇੱਕ ਵਕੀਲ ਕੋਲ ਜਾਓ ਕਹਿੰਦੇ ਰਾਜਪੁਰੇ, ਉਹਨੂੰ ਕਾਗਜ਼ ਦਿਖਾ ਕੇ ਆਓ ਜੀ, ਦਿਖਾ ਆਇਆ, ਉਹ ਵਕੀਲ ਰਿਪੋਰਟ ਦਊਗਾ, ਉਹ ਰਿਪੋਰਟ ਤਾਂ ਅੱਜ ਤੱਕ ਆਈ ਨਹੀਂ ਵਕੀਲ ਦੀ।
ਅੱਛਾ।
ਤਾਂ ਇਹ ਹਾਲਾਤ ਸੀਗੇ ਜੀ ਜਿਨ੍ਹਾਂ ਦੇ ਵਿੱਚ ਮੈਂ ਕੱਲਾ ਮਹਾਰਾਣੀ ਸਾਹਿਬ ਦੇ ਅਗੇਂਸਟ ਜਾਂ ਮਹਾਰਾਜ ਸਾਹਿਬ ਦੇ ਅਗੇਂਸਟ ਕੰਮ ਨਹੀਂ ਕੀਤਾ, ਮੇਰੀ ਆਪਣੀ ਪਾਰਟੀ ਨੇ ਮੇਰਾ ਛੱਡਿਆ ਹੀ ਕੁਛ ਨਹੀਂ ਜੀ।
ਜੀ, ਤਾਂ ਮਤਲਬ ਜਿੱਧਰ ਵੀ ਕੰਮ ਕੀਤਾ ਉੱਥੇ ਵਫਾ ਨਹੀਂ ਮਿਲੀ ਕਹਿ ਸਕਦੇ ਹਾਂ। ਤੇ ਹੁਣ ShiromaniAkaliDal ਦੇ ਵਿੱਚ ਆਏ ਹੋ, ਇੱਥੇ ਲੱਗਦਾ ਵਫਾ ਮਿਲੂ?
ਦੇਖੋ, ਪਹਿਲਾ ਦਿਨ ਸੀ ਬਾਦਲ ਸਾਹਿਬ, ਮੈਂ ਬਾਦਲ ਸਾਹਿਬ ਕੋਲ ਗਿਆ ਸੀ, ਉਹ ਨਹੀਂ ਮੇਰੇ ਕੋਲ ਆਏ। ਜਦੋਂ ਉਹ ਮੇਰੇ ਕੋਲ ਆ ਕੇ ਘਰ ਮੈਨੂੰ ਮਿਲੇ ਹੈ ਤਾਂ ਸਾਰਿਆਂ ਨੇ ਦੇਖਿਆ, ਦੁਨੀਆ ਨੇ ਦੇਖਿਆ ਕਿਹੇ ਜਿਹੇ ਅਹੁਦੇ ਨਾਲ ਉਹਨਾਂ ਨੇ ਮੈਨੂੰ ਨਵਾਜ਼ਿਆ। ਠੀਕ ਹੈ ਜੀ, ਮੇਰੀਆਂ ਤਾਂ ਅੱਖਾਂ ਭਰ ਆਈਆਂ ਜੀ ਦੇਖ ਕੇ, ਮੈਨੂੰ ਨਾ ਮਤਲਬ ਬੋਲਿਆ ਨਹੀਂ ਸੀ ਜਾ ਰਿਹਾ ਜਦੋਂ ਮੈਂ ਉਹ ਸੁਣਿਆ ਕਿ ਮੈਨੂੰ ਵਾਈਸ ਪ੍ਰੈਜ਼ੀਡੈਂਟ ShiromaniAkaliDal ਦਾ ਬਣਾਇਆ। 103 ਸਾਲ ਪੁਰਾਣੀ ਪਾਰਟੀ ਹੈ ਜੀ। ਤਾਂ ਤੁਸੀਂ ਦੇਖੋ, ਇਹੋ ਜਿਹੀ ਪਾਰਟੀ ਜਿਹੜੀ 103 ਸਾਲ ਪੁਰਾਣੀ ਤੇ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ ਉਸ ਪਾਰਟੀ ਦਾ, ਮੇਰੇ ਵਰਗੇ ਛੋਟੇ ਜਿਹੇ ਨਿਮਾਣੇ ਬੰਦੇ ਨੂੰ ਐਡੀ ਵੱਡੀ ਪੱਗ ਜਿਹੜੀ ਸਿਰ ਤੇ ਧਰੀ ਆ। ਮੈਂ ਤਾਂ ਇੱਕ ਗੱਲ ਜਾਣਦਾ, ਅੱਜ ਤੋਂ ਬਾਅਦ ਜੇ ਕੁਝ ਵੀ ਨਹੀਂ ਮਿਲਦਾ ਨਾ, ਨਾ ਮੈਨੂੰ ਦੇਣ ਨਾ ਮੈਂ ਮੰਗਾਂ, ਤੁਹਾਡੇ ਅੱਗੇ ਕਹਿਣਾ ਮੈਂ ਅੱਜ ਮੈਂ ਇਸ ਪਾਰਟੀ ਤੋਂ ਕਦੇ ਕੁਝ ਨਹੀਂ ਮੰਗੂੰਗਾ। ਫਿਰ ਵੀ ਜੋ ਆਹ ਪੱਗ ਰੱਖੀ ਗਈ ਨਾ ਮੇਰੇ ਸਿਰ ਤੇ, ਇਸੇ ਦਾ ਬੋਝ ਮੈਂ ਸਾਰੀ ਜ਼ਿੰਦਗੀ ਨਹੀਂ ਉਤਾਰ ਸਕੂੰਗਾ ਜੀ, ਜਿੰਨੀ ਦੇਰ ਰਹਿੰਦਾ।
ਮਤਲਬ ਤੁਹਾਡੇ ਇੱਛਾ ਤੋਂ ਵੱਧ ਕਹਿ ਲਈਏ ਕਿ ਤੁਹਾਨੂੰ ਮਾਣ ਮਿਲਿਆ।
ਬਿਲਕੁਲ।
ਹੁਣ ਇਲੈਕਸ਼ਨ ਆ ਜਾਣੀ ਜੀ ਐਮਪੀ ਦੀ, ਅੱਜ ਇਹ ਗੱਲ ਹੋਈ ਹੈ ਕਿ ਐਨ ਕੇ ਸ਼ਰਮਾ ਦੀ ਟਿਕਟ ਅਨਾਉਂਸ ਹੋ ਗਈ ਹੈ ਪਟਿਆਲਾ ਤੋਂ, ਤੇ ਕਿਸ ਤਰ੍ਹਾਂ ਦਾ ਹੁਣ ਤੁਹਾਡਾ ਕੰਮਕਾਰ ਰਹੂਗਾ, ਕੀ ਕਿੰਨੇ ਕੁ ਸਪੋਰਟ ਕਰੋਗੇ, ਕਿਵੇਂ ਸਪੋਰਟ ਕਰੋਗੇ?
ਦੇਖੋ, ਉਹਨਾਂ ਦਾ ਅੱਜ ਜਿਹੜਾ ਹੋਇਆ ਹੈਗਾ ਜੀ, ਅੱਜ ਟਿਕਟ ਅਨਾਉਂਸ ਹੋਈ ਹੈਗੀ, ਤਾਂ ਹਜੇ ਅੱਧਾ ਘੰਟਾ ਹੀ ਹੋਇਆ ਜੀ ਉਹਨਾਂ ਦਾ ਅਨਾਉਂਸ ਹੋਈ ਨੂੰ, ਤੇ ਮੈਂ ਮੀਟਿੰਗ ਬੁਲਾ ਲਈ ਹੈ ਜੀ। ਆਲਰੇਡੀ ਮੇਰੇ ਕੋਲ ਮੀਟਿੰਗ ਹੈ, ਵਰਕਰਸ ਮੇਰੇ ਕੋਲ ਨਾਲ ਜਿਹੜੀ ਹੈਗੀ ਹੈ ਮੇਰੀ ਸਾਡੀ ਜਿਹੜੀ ਟੀਮ ਹੈ ਉਹ ਤਿਆਰ ਹੈ ਜੀ, ਆ ਰਹੇ ਹੈਗੇ, ਕੁਝ ਆ ਚੁੱਕੇ ਹੈ ਜੀ, ਕੁਝ ਆ ਰਹੇ ਹੈ। ਅਸੀਂ ਅੱਜ ਹੀ ਫੈਸਲਾ ਕਰਕੇ ਸ਼ਾਮ ਨੂੰ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਖੁਸ਼ੀ ਮਨਾਵਾਂਗੇ ਜੀ। ਸਭ ਤੋਂ ਪਹਿਲਾਂ ਪਟਾਕੇ ਚੱਲਣਗੇ ਤੇ ਕੱਲ੍ਹ ਨੂੰ ਲੱਡੂ ਵੰਡਾਂਗੇ ਜੀ।
ਜੀ, ਤੇ ਸਪੋਰਟ ਕਿਵੇਂ ਰਹੂਗੀ? ਕਿਉਂਕਿ ਤੁਸੀਂ ਮੈਂ ਦੇਖਿਆ ਗਰਾਊਂਡ ਦੇ ਵਿੱਚ ਹੀ ਰਹੇ ਹੋ, ਤੁਸੀਂ ਸਲਮ ਏਰੀਆਜ਼ ਦੇ ਵਿੱਚ ਜ਼ਿਆਦਾ ਕੰਮ ਕੀਤਾ, ਗਰੀਬ ਬੰਦੇ ਨਾਲ ਤੁਸੀਂ ਵੱਧ ਕੰਮ ਕੀਤਾ, ਫਿਰ ਉਹਨਾਂ ਦੇ ਦੁਆਰਾ ਜਾਓਗੇ ਹੁਣ ਅਕਾਲੀ ਦਲ ਦਾ ਝੰਡਾ ਲੈ ਕੇ?
ਹਾਂਜੀ ਹਾਂਜੀ, 100% ਜਾਵਾਂਗੇ ਜੀ, 100% ਜਾਵਾਂਗੇ। ਅਸੀਂ ਹਰ ਬਸਤੀ ਦੇ ਵਿੱਚ ਜਾਵਾਂਗੇ, ਹਰ ਮੁਹੱਲੇ ਦੇ ਵਿੱਚ ਜਾਵਾਂਗੇ। ਜਿੰਨੇ ਵੀ ਵਾਲਮੀਕੀ ਸਮਾਜ ਮੇਰੇ ਬਹੁਤ ਨੇੜਤਾ ਨਾਲ ਹੈਗੇ ਆ ਜੀ, ਜੀਨਗਰ ਸਮਾਜ ਹੈ ਮੇਰੇ ਬਹੁਤ ਨੇੜੇ ਹੈ, ਹਿੰਦੂ ਜਿਹੜਾ ਤਖਤ ਹੈ ਪਟਿਆਲੇ ਦੇ ਮਤਲਬ ਕਾਲੀ ਦੇਵੀ ਮੰਦਿਰ ਹੈ, ਉਹਨਾਂ ਦੀ ਮੈਨੇਜਮੈਂਟ ਹੈ, ਉਹਨਾਂ ਨਾਲ ਮੇਰਾ ਬਹੁਤ ਪਿਆਰ ਹੈ। ਅਸੀਂ ਜਾਵਾਂਗੇ, ਇੱਕ ਇੱਕ ਘਰ ਜਾਵਾਂਗੇ ਜੀ, ਸਮਝਾਵਾਂਗੇ ਉਹਨਾਂ ਨੂੰ ਕਿ ਜੇ ਪੰਜਾਬ ਦੇ ਫਿਊਚਰ ਵਾਸਤੇ ਆਪਾਂ ਗੱਲ ਕਰਨੀ ਹੈ ਜਾਂ ਇਸ ਦੇਖੋ ਫੈਡਰਲਿਜ਼ਮ ਜ਼ਰੂਰੀ ਹੈ, ਇੱਕ ਜਿਹੜਾ ਸਿਸਟਮ ਹੈ ਸਟੇਟਸ ਦਾ ਉਹ ਜ਼ਰੂਰੀ ਹੈ, ਹੈ ਨਾ। ਇੱਥੇ ਦਾ ਪਾਣੀ, ਜਿਹੜਾ ਹਵਾ, ਹਰ ਚੀਜ਼, ਫਸਲਾਂ ਜਦੋਂ ਤੱਕ ਉਹ ਪ੍ਰੋਟੈਕਟ ਨਹੀਂ ਹੋਣਗੀਆਂ ਉਨੀ ਦੇਰ ਬਿਜ਼ਨਸ ਕਿਵੇਂ ਚੱਲੂਗਾ ਹੈ ਨਾ।
ਜੀ,
ਇਹ ਨਹੀਂ ਇਕੱਲਾ ਕਿ ShiromaniAkaliDal ਸਿਰਫ ਕਿਸਾਨਾਂ ਦਾ ਹੈਗਾ, ਨਹੀਂ। ਦੇਖੋ, ਮੋਹਾਲੀ ਦਾ ਆਈਡੀਆ ਕਿਹਨੇ ਲੈ ਕੇ ਆਇਆ? ਮੋਹਾਲੀ ਜੋ ਅੱਜ ਹੈ ਪੰਜਾਬ ਦੀ ਸਭ ਤੋਂ ਵੱਡੀ ਧਰੋਹਰ ਹੈ, ਹੈ ਨਾ। ਮੋਹਾਲੀ ਦਾ ਆਈਡੀਆ ਕਿਹਨੇ ਲਾਇਆ? ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਾਇਆ, ਹੈ ਨਾ। ਤਾਂ ਅਰਬਨਾਈਜੇਸ਼ਨ ਹੋ ਗਈ, ਸੜਕਾਂ ਹੋ ਗਈਆਂ, ਜਾਂ ਹੋਰ ਜਿੰਨਾ ਵੀ ਬਿਜ਼ਨਸ ਹੋ ਗਏ, ਰਿਫਾਈਨਰੀਜ਼ ਹੋ ਗਈਆਂ, ਜੋ ਪੰਜਾਬ ਦੇ ਵਿੱਚ ਹੈ ਉਹ ShiromaniAkaliDal ਦੀ ਦੇਣ।
ਜੀ, ਮਤਲਬ ਹੁਣ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ShiromaniAkaliDal ਦੀ ਤੇ ਪ੍ਰਚਾਰ ਕਰਨਾ ਸ਼ੁਰੂ ਕਰ ਦੋਗੇ। ਸੋ ਜਿਸ ਤਰ੍ਹਾਂ ਕਿ ਅਸੀਂ ਗੱਲ ਕਰ ਰਹੇ ਸੀ ਪ੍ਰੋਫੈਸਰ ਸੁਮੇਰ ਸੀੜਾ ਨੂੰ, ਜੋ ਕਿ ਮੈਂ ਕਿਹਾ ਕਿ ਧਰਤੀ ਪੁੱਤਰ ਨੇ, ਕਿਉਂਕਿ ਇਹ ਧਰਤੀ ਦੀ ਗੱਲ ਕਰਦੇ ਆ, ਇਹ ਜ਼ਮੀਨ ਦੀ ਗੱਲ ਕਰਦੇ ਆ, ਪਾਣੀ ਦੀ ਗੱਲ ਕਰਦੇ ਆ। ਖਾਸ ਤੌਰ ਦੇ ਉੱਤੇ ਰਿਸਰਚ ਕੀਤੀ ਹੈ ਬਹੁਤ ਵੱਡੀ ਔਰ ਇਹਨਾਂ ਨੂੰ ਇਹੀ ਚਿੰਤਾ ਹੈ ਕਿ ਪਾਣੀ ਖਤਮ ਨਾ ਹੋ ਜਾਵੇ। ਇਸੇ ਦੇ ਚੱਲਦਿਆਂ ਇਹ ਭਾਜਪਾ ਦੇ ਵਿੱਚ ਹੁੰਦੇ ਹੋਏ ਕਿਸਾਨ ਅੰਦੋਲਨ ਦੇ ਵਿੱਚ ਚਲੇ ਗਏ ਸੀ ਔਰ ਉੱਥੇ ਸੇਵਾ ਵੀ ਨਿਭਾਈ ਤੇ ਉੱਥੇ ਸਟੇਜ ਦੇ ਉੱਤੋਂ ਭਾਸ਼ਣ ਵੀ ਦੇ ਕੇ ਆਏ ਕਿ ਪਾਣੀ ਬਚਾਓ, ਉਸ ਦੇ ਲਈ ਚਾਹੇ ਸਰਕਾਰ ਐਮਐਸਪੀ ਦੇਵੇ, ਚਾਹੇ ਜਿਵੇਂ ਮਰਜ਼ੀ ਕਰੇ। ਹੁਣ ShiromaniAkaliDal ਦੇ ਵਿੱਚ ਆ ਕੇ ਸੇਵਾ ਕਰਨਾ ਚਾਹੁੰਦੇ ਤੇ ਇਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਪਾਰਟੀ ਹੈ, ਵਿਕਾਸ ਦੀ ਪਾਰਟੀ ਹੈ ਤੇ ਉਹ ਵਿਕਾਸ ਕਰੂਗੀ। ਸੋ ਮੈਂ ਦੋ ਸ਼ਬਦਾਂ ਦੇ ਵਿੱਚ ਜਾਣਨਾ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਐਨ ਕੇ ਸ਼ਰਮਾ ਜਿਹੜੇ ਇੱਥੋਂ ਆ ਰਹੇ ਨੇ, ਉਹਨਾਂ ਦਾ ਕੀ ਗ੍ਰਾਫ ਰਹੂਗਾ, ਕਿਉਂਕਿ ਉਹ ਡੇਰਾਬੱਸੀ ਤੋਂ ਨੇ, ਜ਼ੀਰਕਪੁਰ ਰਹਿੰਦੇ ਜ਼ਿਆਦਾਤਰ, ਇੱਥੇ ਕਿਵੇਂ ਉਹਨਾਂ ਦਾ ਗ੍ਰਾਫ ਬਣੂਗਾ?
ਦੇਖੋ, ਸਭ ਤੋਂ ਜਿਹੜਾ ਸੋਲਿਡ ਕੈਂਡੀਡੇਟ ਹੈਗਾ ਜੀ ਅੱਜ ਦੇ ਟਾਈਮ ਦੇ ਉੱਤੇ ਤੇ ਇੱਕ ਸਟ੍ਰੈਟੇਜਿਕ ਜਿਹੜੀ ਪੋਜੀਸ਼ਨ ਹੈਗੀ ਹੈ ਸ਼ਰਮਾ ਜੀ ਦੀ, ਉਹ ਸਭ ਤੋਂ ਵਧੀਆ ਹੈ। ਉਹ ਕਿਵੇਂ ਹੈ ਜੀ? ਉਹ ਡੇਰਾ ਬੱਸੀ ਤੋਂ ਨੇ, ਇਹੀ ਉਹਨਾਂ ਦਾ ਐਡਵਾਂਟੇਜ ਹੈ। ਜਿਹੜਾ ਡੇਰਾ ਬੱਸੀ, ਬਨੂੜ ਤੇ ਤੁਹਾਡਾ that side, ਜਿਹੜੀ ਸਾਈਡ ਤੇ ਹੋ ਗਈ ਤੁਹਾਡਾ ਇੱਧਰ, ਉਹ ਜਿਹੜੇ ਪਾਸਾ ਨਾ ਜੀ ਸਾਰਾ, ਉਸ ਪਾਸੇ ਜਿਹੜੀ ਹੈਗੀ ਆ, ਮਤਲਬ ਜਿਹੜੀ ਵੋਟ ਹੈ, ਉਹ ਅਕਾਲੀ ਦਲ ਵਾਸਤੇ ਇੱਕ ਚੈਲੰਜ ਸੀ ਉਦੋਂ, ਬਨੂੜ ਤੋਂ ਪਾਰ ਇੱਕ ਚੈਲੰਜ ਹੈ।
ਠੀਕ ਹੈ।
ਪਰ ਜੇ ਉਹ ਚੈਲੰਜ ਉਹ ਬਹੁਤ ਬਾਖੂਬੀ ਨਾਲ ਜੇ ਕੋਈ ਪੂਰਾ ਨਿਭਾ ਸਕਦਾ ਹੈ ਤੇ ਉੱਥੇ ਵੋਟਸ ਲੈ ਸਕਦਾ, ਉਹ ਸ਼ਰਮਾ ਜੀ ਸੀਗੇ, ਹੈ ਨਾ? ਉਹਨਾਂ ਨੂੰ ਉੱਥੋਂ ਟਿਕਟ ਮਿਲੀ ਹੈ, ਉਸ ਏਰੀਆ ਨੂੰ ਬਿਲੋਂਗ ਕਰਦੇ ਆ। ਉੱਥੇ ਉਹ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਅੱਪ ਜਾਣਗੇ। ਉੱਥੋਂ ਮੇਰੇ ਹਿਸਾਬ ਨਾਲ ਜਦੋਂ ਮੈਨੂੰ ਉਹ ਹੈ ਵੀ ਬਨੂੜ, ਟਰਾਂਸ ਬਨੂੜ ਜਿਹੜਾ ਏਰੀਆ, ਬਨੂੜ ਤੋਂ ਪਰੇ ਵਾਲਾ, 50,000 ਤੋਂ 70,000 ਤੱਕ ਦੀ ਲੀਡ ਉੱਥੋਂ ਲੈ ਕੇ ਇੱਧਰ ਵੜਨਗੇ। ਇੱਥੇ ਸਾਡੇ ਕੋਲ ਹੋਰ ਬਹੁਤ ਵੱਡੇ ਸਟਾਲਵਰਟ ਹੈਗੇ, ਸਾਡੇ ਕੋਲ ਚੰਦੂ ਮਾਜਰਾ ਸਾਹਿਬ ਹੈਗੇ ਆ, ਸਾਡੇ ਕੋਲ ਰਖੜਾ ਜੀ ਹੈਗੇ ਆ। ਤਾਂ ਇੱਥੇ ਜੇ ਪ੍ਰੋਪਰਲੀ ਕੰਮ ਕੀਤਾ ਜਾਂਦਾ ਉਸ ਤੋਂ ਬਾਅਦ, ਤਾਂ ਸਾਡੀ ਜਿਹੜੀ ਜਿੱਤ ਹੈ, ਮੈਨੂੰ ਲੱਗਦਾ ਕੋਈ ਔਖੀ ਨਹੀਂ ਹੈ ਇਸ ਵਾਰ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ ਪ੍ਰੋਫੈਸਰ ਸੁਮੇਰ ਸੀੜਾ ਕਹਿੰਦੇ ਆ ਕਿ ਐਨ ਕੇ ਸ਼ਰਮਾ ਦੀ ਜਿੱਤ ਕੋਈ ਮੁਸ਼ਕਲ ਨਹੀਂ ਹੈ, ਲੋਕ ਜੁੜੇ ਹੋਏ ਨੇ, ਪਾਰਟੀ ਨਾਲ ਜੁੜੇ ਹੋਏ ਆ, ਬੜੇ ਦਿੱਗਜ ਇਹਨਾਂ ਕੋਲ ਬੰਦੇ ਬੈਠੇ ਆ। ਸੋ ਅਸੀਂ ਲੋਕਾਂ ਨੂੰ ਮਿਲਾਂਗੇ, ਆਪਣੀ ਗੱਲਬਾਤ ਸਮਝਾਵਾਂਗੇ ਤੇ ਜਿੱਤ ਯਕੀਨੀ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਦਾ ਪ੍ਰਚਾਰ ਰਹੇਗਾ, ਕਿਸ ਤਰ੍ਹਾਂ ਆਪਣੀ ਗੱਲ ਲੋਕਾਂ ਤੱਕ ਲੈ ਕੇ ਜਾਣਗੇ ਤੇ ਵੋਟਾਂ ਵਾਲੇ ਦਿਨ ਪਤਾ ਲੱਗੂਗਾ ਕਿ ਇਹਨਾਂ ਦਾ ਦਾਅਵਾ ਕਿੰਨਾ ਕੁ ਸੱਚ ਨਿਕਲਿਆ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਲਈ।